सीएमएस ਦਾ ਸਾਰੇ ਪੰਜਾਬ ਦੇ ਵਿੱਚ ਇਹ ਪ੍ਰੋਟੈਸਟ ਹੈ ਇਹਦੇ ਵਿੱਚ ਤਿੰਨ ਮੇਨ ਕਾਰਨ ਹੈ ਜਿਹਦੇ ਕਰਕੇ ਇਹ ਪ੍ਰੋਟੈਸਟ ਹੈ ਇੱਕ ਤੇ ਮੈਡੀਕਲ ਆਫੀਸਰਸ ਦੀ ਕਿਹ ਕਹਿੰਦੇ ਭਰਤੀ ਇੱਕ ਸਿਕਿਉਰਿਟੀ ਤੇ ਪੁਆਇੰਟ ਆਫ 뷰 ਦੇ ਨਾਲ ਕੋਈ ਸਿਕਿਉਰਿਟੀ ਗਾਰਡਸ ਨਹੀਂ ਹੈ ਕੋਈ ਕਿਹ ਕਹਿੰਦੇ ਮਤਲਬ ਜਿੱਦਾਂ ਫੀਮੇਲ ਡਾਕਟਰ ਸਾਰਿਆਂ ਨੂੰ ਬਹੁਤ ਕਿਹ ਕਹਿੰਦੇ ਪ੍ਰੋਬਲਮ ਆ ਰਹੀ ਹੈ ਜਿਹੜੀ ਹੈ ਸਿਕਿਉਰਿਟੀ ਪੁਆਇੰਟ ਆਫ 뷰 ਦੇ ਨਾਲ ਇਸ ਕਰਕੇ ਸਿਕਿਉਰਿਟੀ ਕਿਹ ਕਹਿੰਦੇ ਹੋਣੀ ਚਾਹੀਦੀ ਹੈ ਸਾਰੇ ਕਿਹ ਕਹਿੰਦੇ ਹਸਪੀਟਲਸ ਦੇ ਵਿੱਚ ਪ੍ਰੋਵਾਈਡ ਕਰਨੀ ਚਾਹੀਦੀ ਹੈ ਕਿਉਂਕਿ ਸਟਾਫ ਪਹਿਲੇ ਹੀ ਬੜਾ ਸ਼ਾਰਟ ਹੈ ਕਲਾਸ 4 ਸਵੀ ਨਹੀਂ ਕਿ ਕਹਿੰਦੇ ਉਹਨੇ ਹੈਗੇ ਇਸ ਕਰਕੇ ਬੜੀ ਪ੍ਰੋਬਲਮ ਆ ਰਹੀ ਹੈ ਸਕਿਉਰਿਟੀ ਦੇ ਪੁਆਇੰਟ ਆਫ 뷰 ਦੇ ਨਾਲ 3rd ਪੁਆਇੰਟ ਜਿਹੜਾ ਹੈ ACP ਹੈ ACP ਬੜੀ ਦੇਰ ਤੋਂ ਕਿ ਕਹਿੰਦੇ ਇਹਨਾਂ ਨੇ ਬੰਦ ਕਰ ਦਿੱਤਾ ਹੈਗਾ ACP ਅਸ਼ੋਰਡ ਕੈਰੀਅਰ ਪ੍ਰੋਗਰੈਸ਼ਨ ਬੇਸਿਕਲੀ ਹਰ ਵੇਲੇ ਕੀ ਕਹਿੰਦੇ ਹੁੰਦਾ ਸੀ 4 9 14 ਤੇ ਕੀ ਕਹਿੰਦੇ ਜਿਹੜਾ ਹੈ ਕਿ ਇਨਕਰੀਮੈਂਟ ਮਿਲਦੇ ਸੀ ਜਿਹੜੇ ਕੀ ਇਹਨਾਂ ਨੇ ਪਿੱਛੇ ਕੁਝ ਪੀਰੀਅਡ ਆਫ ਟਾਈਮ ਤੋਂ ਬੰਦ ਕਰ ਦਿੱਤੇ ਜਿਹਦੇ ਨਾਲ ਪੇਜ ਦੇ ਵਿੱਚ ਕਾਫੀ ਜ਼ਿਆਦਾ ਫਰਕ ਪੈਂਦਾ ਹੈ ਤੇ ਸਾਰੇ ਕੀ ਕਹਿੰਦੇ ਪੀਸੀਐਮਸ ਐਸੋਸੀਏਸ਼ਨ ਦਾ ਬਹੁਤ ਜ਼ਿਆਦਾ ਰੋਸ਼ ਹੈ ਇਸ ਪੁਆਇੰਟ ਤੇ ਕਿ ਵੀ ਜਿਹੜਾ ਹੈ ਜੇ ਤੁਸੀਂ ਪਹਿਲੇ ਅਸ਼ੋਰਡ ਮਤਲਬ ਕਈ ਜਗ੍ਹਾ ਤੇ ਤਾਂ ਸਾਡੇ ਟਾਈਮ ਦੇ ਵਿੱਚ ਇਸ ਤਰ੍ਹਾਂ ਸੀਗੇ ਸਾਨੂੰ 6 ਇਨਕਰੀਮੈਂਟ ਮਿਲਦੇ ਸੀ ਔਰ ਸਾਨੂੰ ਇਹ ਕਿਹਾ ਜਾਂਦਾ ਸੀ ਇਹ 6 ਇੰਕ੍ਰੀਮੈਂਟ ਤੁਹਾਡੇ ਇਸ ਕਰਕੇ ਬੰਦ ਕਰ ਦਿੱਤੇ ਗਏ ਆ ਕਿ ਜਿਹੜਾ ਹੈ ਤੁਹਾਨੂੰ ACP ਮਿਲ ਰਿਹਾ ਹੁਣ ACP ਵੀ ਬੰਦ ਕਰ ਦਿੱਤਾ ਤੇ ਉਹਦੇ ਨਾਲ ਪੇ ਦਾ ਬਹੁਤ ਡਿਸਪੈਰਟੀ ਹੋ ਰਹੀ ਹੈ ਔਰ ਬਹੁਤ ਪ੍ਰੋਬਲਮ ਹੋ ਰਹੀ ਹੈ ਤੇ ਕਾਉਂਟਰਪਾਰਟ ਜੇ ਹਰਿਆਣੇ ਵਾਲੇ ਦੇਖੋ ਤੇ ਉਹਨਾਂ ਦੀਆਂ ਪੇ ਬਹੁਤ ਜ਼ਿਆਦਾ ਹੈ ਇਸ ਕੰਪੇਅਰ ਟੂ ਕਿੰਗਾਂ ਦੇ ਪੰਜਾਬ ਤੇ ACP ਰੀਸਟੋਰ ਹੋਣਾ ਚਾਹੀਦਾ ਇਹ ਸਾਡੀਆਂ ਮੇਨ ਕਿੰਗਾਂ ਦੇ ਜਿਹੜੀਆਂ ਮੰਗਾ ਜਿਹਦੇ ਵਿੱਚ ਜਿਹਦੇ ਕਰਕੇ PCMS ਵੱਲੋਂ ਅੱਜ 8 ਤੋਂ 11 ਜਿਹੜਾ ਹੈ ਬੰਦ ਕਰਨ ਦਾ ਜਿਹੜਾ ਕਿਹਾ ਗਿਆ ਐਮਰਜੈਂਸੀ ਸੇਵਾਵਾਂ ਉਹ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਮਤਲਬ ਡਿਲੀਵਰੀ ਰਿਲੇਟਡ ਚੱਲ ਰਹੀਆਂ ਜਾਂ ਕੋਈ ਆਰਥੋ ਦੇ ਜਿੱਦਾਂ ਕਿ ਕਹਿੰਦੇ ਕੋਈ ਆਦੇ ਆ ਕਿ ਵੀ ਇੰਜਰੀਸ ਆਂਦੀਆਂ ਉਹਦੇ ਵਿੱਚ ਕਿ ਕਹਿੰਦੇ ਚੱਲ ਰਿਹਾ ਬਾਕੀ ਪਾਰਟ ਕਿ ਕਹਿੰਦੇ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ